ਵਿਧਾਨ ਸਭਾ ਹਲਕਾ ਮਜੀਠਾ ਦੇ ਵਾਸੀਆਂ ਵੱਲੋਂ ਐਤਵਾਰ ਨੂੰ ਸਾਬਕਾ ਕੈਬਨਿਟ ਮੰਤਰੀ ਅਤੇ ਆਪਣੇ ਮੌਜੂਦਾ ਵਿਧਾਇਕ ਬਿਕਰਮ ਸਿੰਘ ਮਜੀਠੀਆ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ। ਲੋਕਾਂ ਦਾ ਇਲਜ਼ਾਮ ਹੈ ਕਿ ਅਕਾਲੀ ਸਰਕਾਰ ਦੇ ਸਮੇਂ ਜੋ ਪਲਾਟ ਗਰੀਬ ਪਰਿਵਾਰਾਂ ਨੂੰ ਮਿਲਣੇ ਸਨ, ਬਿਕਰਮ ਮਜੀਠੀਆ ਨੇ ਆਪਣੇ ਚਹੇਤਿਆਂ ਨੂੰ ਦਵਾਏ ਹਨ। ਉਧਰ ਬਿਕਰਮ ਮਜੀਠੀਆ ਨਾਲ ਜਦੋਂ ਇਸ ਸੰਬੰਧੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਸੰਬੰਧੀ ਆਪਣੀ ਜਵਾਬਦੇਹੀ ਤੋਂ ਭੱਜਦਿਆਂ ਉਲਟਾ ਚੰਦ ਦਿਨ ਪਹਿਲਾਂ ਬਣੀ ਕਾਂਗਰਸ ਸਰਕਾਰ ਤੇ ਹੀ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਦਿੱਤੇ।
ਇਹ ਜੀ ਜੋ ਇਹਨਾਂ ਦੀ ਪੁਰਾਣੀ ਸਰਕਾਰ ਸੀ, ਇਹਨਾਂ ਨੇ ਪਲਾਟ ਕੱਟ ਕੇ ਦਿੱਤੇ ਸੀ। ਉਹ ਪਲਾਟ ਜਿਹੜੇ ਆ ਨੇ ਦਿੱਤੇ, ਇਹ ਕਈਆਂ ਬੰਦਿਆਂ ਨੂੰ ਨਹੀਂ ਦਿੱਤੇ, ਦੂਸਰਿਆਂ ਨੂੰ ਤਿੰਨ ਤਿੰਨ ਦੇ ਦਿੱਤੇ, ਕਿਸੇ ਨੂੰ ਚਾਰ ਚਾਰ ਦੇ ਦਿੱਤੇ, ਪੰਜ ਪੰਜ ਦੇ, ਕਿਸੇ ਨੇ ਕੋਠੀਆਂ ਪੱਕੀਆਂ ਹੈਗੀਆਂ ਵਾ। ਉਹ ਵਿਰੋਧ ਦੇ ਵਿੱਚ ਅਸੀਂ ਕਰਕੇ ਤੇ ਕਾਲੀਆਂ ਝੰਡੀਆਂ ਬਿਕਰਮ ਨੂੰ ਦਿੱਤੀਆਂ ਦਿਖਾਈਆਂ ਗਈਆਂ ਵਾ। ਹਾਂਜੀ।
ਹੁਣ ਜੇਕਰ ਤੁਹਾਡੀ ਨਹੀਂ ਡਿਮਾਂਡ ਮੰਨੀ ਜਾਂਦੀ, ਫਿਰ ਕੀ ਕੀਤਾ ਜਾਏਗਾ?
ਜੇ ਕੋਈ ਸਾਡੀ ਫੇਰ ਵੀ ਨਹੀਂ ਸੁਣਵਾਈ ਹੁੰਦੀ, ਅਸੀਂ ਹਾਈ ਕਮਾਂਡ ਤੱਕ ਜਿੱਥੋਂ ਤੱਕ ਵੀ ਜਾਇਆ ਜਾਊ, ਅਸੀਂ ਪਹੁੰਚਾਂਗੇ ਜੀ।
ਇਹ ਬਿਕਰਮ ਨੂੰ ਕਾਲੀਆਂ ਝੰਡੀਆਂ ਇਸ ਕਰਕੇ ਵਿਖਾਈਆਂ ਗਈਆਂ ਵਾ ਕਿ ਜੋ ਇਹਨਾਂ ਨੇ ਪਹਿਲਾਂ ਵੀ ਪਲਾਟ ਕੱਟੇ ਸੀਗੇ, ਉਹਨਾਂ ਦਾ ਕਹਿੰਦਾ ਸੀ ਮਤਾ ਹੀ ਨਹੀਂ ਪਿਆ ਅਜੇ ਤੱਕ, ਤੇ ਉਹ ਗਰੀਬਾਂ ਨੂੰ ਕੋਈ ਵੀ ਹੱਕ ਨਹੀਂ ਦਿੱਤਾ ਗਿਆ। ਉਦੋਂ ਬਾਅਦ ਦੇ ਵਿੱਚ ਇਹਨੇ ਹੁਣ ਆਣ ਕੇ ਵੀ ਪਲਾਟ ਕੱਟੇ ਹੈਗੇ, ਕਹਿੰਦਾ ਮੈਂ 70 ਪਲਾਟ ਕੱਟੇ ਹੈਗੇ, ਉਹਦੇ ਵਿੱਚ ਇਹਨੇ ਪੰਜੀਆਂ ਘਰਾਂ ਨੂੰ ਦੇ ਦਿੱਤੇ ਆ, ਇੱਕ ਘਰ ਨੂੰ ਪੰਜ ਪੰਜ ਪਲਾਟ ਦਿੱਤੇ ਗਏ ਆ। ਜੋ ਪਲਾਟ ਲੈਣ ਦੇ ਹੱਕਦਾਰ ਉਹਨਾਂ ਨੂੰ ਹੱਕ ਨਹੀਂ ਮਿਲਿਆ।
ਦੇਖੋ, ਇਹ ਸਪਸ਼ਟ ਗੱਲ ਹੈ ਕਿ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਹਰ ਪੱਖੋਂ ਖਰਾਬ ਹੁੰਦੀ ਜਾ ਰਹੀ। ਆ ਜੇਲ੍ਹਾਂ 'ਚ ਕੀ ਹਾਲ ਹੋ ਰਿਹਾ, ਪਿੰਡਾਂ 'ਚ ਨਾ ਦਲਿਤ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ, ਨਾ ਸਾਡੀ ਭੈਣ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੀ ਆ। ਉਹਨਾਂ ਦੇ ਘਰਾਂ ਦੇ ਅੰਦਰ ਜਾ ਜਾ ਅਟੈਕ ਹੋ ਰਿਹਾ। ਗੁਰਦਾਸਪੁਰ ਦਾ ਇਨਸੀਡੈਂਟ ਹੋਇਆ ਐਂਡ ਇਹੋ ਜਿਹੇ ਅਣਗਿਣਤ ਇਨਸੀਡੈਂਟ ਹੈ ਜੋ ਮੈਂ ਅੱਜ ਪਿੰਡ ਆ ਕੇ ਮੈਨੂੰ ਦੱਸਿਆ ਗਿਆ ਕਿ ਰੋਜ਼ ਇਹੋ ਜਿਹੀਆਂ ਛੋਟੀ ਮੋਟੀ ਲੜਾਈਆਂ ਹੋ ਰਹੀਆਂ। ਮੇਰੀ ਤਾਂ ਇਹ ਸਾਰੇ ਲੋਕਾਂ ਨੂੰ ਇਹ ਬੇਨਤੀ ਆ ਕਿ ਇਲੈਕਸ਼ਨ, ਲੋਕਤੰਤਰ ਡੈਮੋਕ੍ਰੇਸੀ 'ਚ ਇਲੈਕਸ਼ਨਾਂ ਹੁੰਦੀਆਂ ਜਾਂਦੀਆਂ ਨੇ, ਮਗਰ ਕੋਈ ਜੋ ਇਹੋ ਜਿਹਾ ਵਾਅਦਾ ਕਰੂਗਾ ਫਿਰ ਉਹਨੂੰ ਉਹੋ ਜਿਹੀਆਂ ਭੁਗਤਣੀਆਂ ਵੀ ਪੈਣ। ਸਿਆਣਪ ਇਹਦੇ 'ਚ ਹੈ। ਕਈ ਪਿੰਡਾਂ 'ਚ ਲੋਕ ਸਿਆਣਪ ਵਿਖਾ ਰਹੇ, ਵੋਟਾਂ ਪੈ ਗਈਆਂ, ਫਿਰ ਰਲ ਮਿਲ ਕੇ ਰਹਿ ਰਹੇ, ਉਹਦੇ 'ਚ ਸਿਆਣਪ। ਤੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ, ਕਿਉਂਕਿ ਇੱਥੋਂ ਬਹੁਤ ਵੱਡੀ ਹਾਰ ਦਾ ਮਜੀਠੇ 'ਚੋਂ ਉਹਨਾਂ ਦੇ ਕੈਂਡੀਡੇਟ ਨੂੰ ਸਾਹਮਣਾ ਕਰਨਾ ਪਿਆ, ਸ਼ਾਇਦ ਉਹਨਾਂ ਨੂੰ ਇਹੀ ਗੱਲ ਨਹੀਂ ਉਹਨਾਂ ਨੂੰ ਬਰਦਾਸ਼ਤ ਹੋ ਰਹੀ।